Welcome ਦੋਸਤੋ, ਇਹ ਜਿਹੜੀ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਹੈ 14 ਨਵੰਬਰ 2010 ਨੂੰ ਪਿੰਡ ਰੁੜਕੀ, ਜਲੰਧਰ ਜ਼ਿਲ੍ਹੇ ਦਾ ਇਹ ਪਿੰਡ ਹੈ, ਜਿੱਥੇ ਕਿ ਫਾਈਨਲ ਮੈਚ ਖੇਡਿਆ ਗਿਆ Rurki Vs Khiranwali ਦੇ ਵਿਚਕਾਰ। ਇਸ ਮੈਚ ਦੀ ਜਿਹੜੀ ਵਿਲੱਖਣ ਗੱਲ ਇਹ ਰਹੀ ਕਿ ਉਸ ਸਮੇਂ gaggi khiranwali ਨੂੰ ਵੀ ਗਗਨਦੀਪ ਕਹਿ ਕੇ ਬੁਲਾਇਆ ਜਾਂਦਾ ਸੀ। ਔਰ ਇਸ ਮੈਚ ਦੇ ਵਿੱਚ ਚੱਲਦਿਆਂ ਹੋਇਆਂ ਦੇਖਿਆ ਗਿਆ ਕਿ ਹਾਫ ਟਾਈਮ ਤੱਕ Khiranwali ਦਾ ਜਿਹੜਾ ਅੱਧਾ ਪੁਆਇੰਟ ਵੱਧ ਸੀ। ਵੇਖਣ ਵਾਲੀ ਗੱਲ ਇਹ ਹੈ ਕਿ ਇਸ ਮੈਚ ਨੂੰ ਵਿਨ ਕਿਹੜੀ ਟੀਮ ਕਰਦੀ ਹੈ। ਮੈਚ ਵੇਖੋ।
ਜੋ ਕਲੱਬ ਦਾ ਫਾਈਨਲ ਮੈਚ ਹੁਣ ਹੋਣ ਜਾ ਰਿਹਾ ਹੈ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ 21-2100 ਰੁਪਈਆ ਜੋ ਹੈ ਉਹ ਮਾਨ ਸਨਮਾਨ ਦਿੱਤਾ ਜਾਵੇਗਾ। ਜੋ 11,000 ਦਾ ਐਲਾਨ ਸੀਗਾ ਉਹ ਅਕੈਡਮੀ ਹੈ ਜੋ ਫੈਡਰੇਸ਼ਨ ਦੀਆਂ ਖੇਡਦੀਆਂ ਤੇ ਉਹਨਾਂ ਦੇ ਵਾਸਤੇ ਸਾਡੇ ਚਮਕੀਲਾ ਜੀ ਤੇ ਹਰਮੇਸ਼ ਸਿੰਘ ਜੀ ਵੱਲੋਂ ਐਲਾਨ ਕੀਤਾ ਗਿਆ ਸੀ। ਫਾਈਨਲ ਕਬੱਡੀ ਦਾ ਸ਼ੁਰੂ ਹੋਇਆ, ਲੱਗਾ ਕੱਪ ਦਾ ਫੈਸਲਾ। ਹੁਣ ਦੇਖੋ, ਤਾੜੀਆਂ ਮਾਰਦੇ ਦਰਸ਼ਕ ਵੀਰ, ਜਾਫੀ ਅੜਨਗੇ ਮੂਹਰੇ ਪਹਾੜ ਬਣ ਗਏ, ਰੇਡਰ ਨੱਸਣਗੇ ਵਾਂਗਰਾ ਪਾਉਣ ਦੇਖੋ, ਸਿੰਘ ਕੁੰਡੀਆਂ ਦੇ ਦੋਸਤੋ ਫਸਣ ਲੱਗੇ, ਮਾਰ ਲੈਂਦਾ ਹੈ ਬਾਜੀ ਹੁਣ ਕੌਣ ਦੇਖੋ, ਮਾਰ ਦਿੱਤੀ ਵਿਸਲ ਹੈ ਰੈਫਰੀ ਨੇ, ਦਰਸ਼ਕ ਲੱਗੇ ਨੇ ਤਾੜੀਆਂ ਲਾਉਣ ਦੇਖੋ। ਕਹਿੰਦੇ ਰੁੜਕੀ ਤੇ ਖੀਰਾਂਵਾਲੀ ਦੇ ਬਿਰਗ ਗੱਭਰੂ ਲੱਗੇ ਜਿੱਤਣ ਲਈ ਨੇ ਜ਼ੋਰ ਅਜਮਾਉਣ ਦੇਖੋ, ਲੱਗੇ ਜਿੱਤਣ ਲਈ ਨੇ ਜ਼ੋਰ ਅਜਮਾਉਣ ਦੇਖੋ। ਲਾਓ ਅਗਲੀ ਕਬੱਡੀ ਗਗਨ ਖੀਰਾਂਵਾਲੀ ਆ। ਨਰਿੰਦਰ ਅਟਵਾਲ ਜੀ ਹੰਸਰੋ ਪਿੰਡ ਵਾਲੇ ਐਲਾਨ ਕਰਦੇ ਵੀ ਸੋਹਣ ਤੇ ਗੋਗੋ ਜਿਹਨੇ ਜਫੇ ਲਾਉਣਗੇ ਉਹਨੇ 100-100 ਦੇ ਨਾਲ ਮਾਨ ਸਨਮਾਨ ਦਿੱਤਾ ਜਾਵੇਗਾ। ਲਾਓ ਦੁਕਾਨ ਵਾਲਾ ਨਰਿੰਦਰ ਬਿੱਟੂ ਬਹੁਤ ਤਗੜਾ ਜਫਾ ਲਾਉਂਦਾ ਹੋਇਆ। ਸਾਡੇ ਅਮਨ ਕੂਲਰ ਜੀ ਐਲਾਨ ਕਰਦੇ ਹੋਏ ਵੀ ਮੇਰੇ ਵੱਲੋਂ ਵੀ 100 ਰੁਪਈਆ ਗੋਗੋ ਤੇ ਸੋਹਣ ਜਿਹਨੇ ਜਫੇ ਲਾਉਣਗੇ। ਮੰਗਾ ਗੋਗੋ ਦਾ ਛੋਟਾ ਵੀਰ ਜਿੱਥੇ ਵਾਸਣ ਦਾ ਹੋਵੇ ਉਹ ਗਰਾਊਂਡ ਦੇ ਵਿੱਚ ਪਹੁੰਚੇ, ਮੰਗਾ ਜਿੱਥੇ ਵਾਸਣ ਦਾ ਹੋਵੇ। ਲਾਓ ਮੱਲੀਆਂ ਵਾਲੇ ਸਾਬੀ ਦੀ ਪਈ ਹੋਈ ਕਬੱਡੀ ਦੇ ਉੱਪਰ ਖੀਰਾ ਵਾਲੀਆ ਸਰਬਜੀਤ ਸਿੰਘ ਸਿੱਪੀ ਇੱਕੋ ਕਲੱਬ ਦੇ ਵਾਸਤੇ ਖੇਡਣ ਵਾਲੇ ਖਿਡਾਰੀ ਇਸ ਸਮੇਂ ਸਾਬੀ ਮੱਲੀਆਂ ਵਾਲਾ। ਨਰਿੰਦਰ ਅਟਵਾਲ ਜੀ ਹੰਸਰੋ ਵਾਲੇ ਜੋ ਹੰਸਰੋ ਦੇ ਵਿੱਚ ਵੱਡਾ ਕੱਪ ਕਰਾਉਂਦੇ ਨੇ, ਆਓ ਕਹਿੰਦੇ ਵੀ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਬੈਸਟ ਰੇਡਰ ਤੇ ਜਾਫੀ ਨੂੰ ਦਿੱਤੇ ਜਾਣਗੇ ਹੰਸਰੋ ਦੇ ਕਬੱਡੀ ਕੱਪ ਦੇ ਵਿੱਚ। ਲਾਓ ਇਹਦੇ ਪਾਸੇ ਦੇਖ ਰਹੇ ਸਾ ਕੇਵਲ ਸਿੰਘ ਰੁੜਕੀ ਵਾਲੇ ਦਾ ਬੇਟਾ ਇਸ ਸਮੇਂ ਜਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਲਾਓ ਹੈਪੀ ਨਕੋਦਰੀ ਆ, ਬਹੁਤ ਵਧੀਆ ਨੰਬਰ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਮਨਜਿੰਦਰ ਸਿੰਘ ਨਾਮ ਇਸ ਖਿਡਾਰੀ ਦਾ, ਔਰ ਡੋਲੂ ਦੇ ਨਾਮ ਦੇ ਨਾਲ ਨਿਕ ਨੇਮ ਬੜੇ ਪ੍ਰਸਿੱਧ ਨੇ। ਇਸ ਸਮੇਂ ਪਈ ਹੋਈ ਕਬੱਡੀ ਬਲਵਿੰਦਰ ਨੂੰ ਕਹਿੰਦੇ ਵੀ ਦੁਨੀਆ ਫਿੱਡੇ ਦੇ ਨਾਮ ਦੇ ਨਾਲ ਜਾਣਦੀ। ਆਹ ਨੌਜਵਾਨ ਮਨਜਿੰਦਰ ਸਿੰਘ ਡੋਲੂ ਤੇ ਸਰਬਜੀਤ ਸਿੰਘ ਖੀਰਾ ਵਾਲੀਆ ਸਿੱਪੀ ਦੁਨੀਆ ਦੇ ਮੰਨੇ ਪਰਮੰਨੇ ਜਾਫੀਆਂ ਦੇ ਵਿੱਚ, ਤੇਜ਼ ਤਰਾਰ ਜਾਫੀਆਂ ਦੇ ਵਿੱਚ ਤੌਰ ਤੇ ਨਾਮ ਇਸ ਖਿਡਾਰੀ ਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ gaggi khiranwali ਫਿਰ ਅੱਗੇ ਵਧਦਾ ਹੋਇਆ। ਇਹਦੇ ਪਾਸੇ ਝਲਵਣ ਸਿੰਘ ਜੀ ਇੰਗਲੈਂਡ ਵਾਲੇ ਔਰ ਦੇਖਦੇ ਵੀ ਦੁਗਾਲ ਵਾਲਾ ਨਰਿੰਦਰ ਬਿੱਟੂ ਦੁਨੀਆ ਦਾ ਮਹਾਨ ਜਾਫੀ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਬਿਲਕੁਲ ਐਨ ਹੱਦਿਆਂ ਦੇ ਲਾਗੇ ਗਗਨ ਖੀਰਾ ਵਾਲੀਆ ਇੱਕ ਹੋਰ ਨੰਬਰ ਦਾ ਵਾਅਦਾ ਕਰਦਾ ਹੋਇਆ। ਅਗਲੀ ਰੇਡ ਮੱਲੀਆਂ ਵਾਲੇ ਇਸ ਨੌਜਵਾਨ ਸਾਬੀ ਦੀ ਪੈ ਚੁੱਕੀ ਹੈ। ਨਕੋਦਰੀਏ ਸਾਬੀ ਦੇ ਨਾਮ ਦੇ ਨਾਲ ਕੈਨੇਡਾ ਦੇ ਮੈਦਾਨਾਂ ਦੇ ਵੀ ਇਸ ਨੌਜਵਾਨ ਦਾ ਨਾਮ ਗੂੰਜਦਾ ਰਿਹਾ। ਅੱਜ ਦੇਖਦੇ ਵੀ ਵੱਖਰਾ ਜਿਹਾ ਸੁਭਾਅ, ਵੱਖਰਾ ਜਿਹਾ ਸਟਾਈਲ, ਕਾਲੀ ਸਾਰੀ ਦੇ ਕਾਕੇ ਵਾਂਗ, ਮਸੀਹ ਦੇ ਕੁਲਜੀਤੇ ਵਾਂਗ, ਬਟਾਲਾ ਦੇ ਲਾਡੀ ਵਾਂਗ ਕਿਹੋ ਜਿਹਾ ਕਮਾਲ ਹੋਵੇਗਾ ਇਸ ਮੈਦਾਨ ਦੇ ਵਿੱਚ। ਲਓ ਸਾਬੀ ਦੀ ਪਈ ਹੋਈ ਕਬੱਡੀ ਦੇ ਉੱਪਰ ਚਾਰ ਜਾਫੀ ਤਿਆਰ ਬਰ ਤਿਆਰ ਨੇ ਔਰ akalpuria ਭੁਪਿੰਦਰ ਸਿੰਘ ਗੋਲੀ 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 ਵੱਜਦੀ ਸਿੱਧੀ ਹਿੱਕ ਦੇ ਵਿੱਚ। ਬਹੁਤ ਵਧੀਆ ਪੁਆਇੰਟ ਖੀਰਾ ਵਾਲੀ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਹੈਪੀ ਪਾ ਫਿਰ ਅਗਲੀ ਕਬੱਡੀ ਨੌਜਵਾਨ ਹੈ ਹੈਪੀ ਨਕੋਦਰੀਆ ਅਗਲੀ ਰੇਡ ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਦੁਨੀਆ ਦੇ ਮਹਾਨ ਜਾਫੀਆਂ ਦੇ ਤੌਰ ਤੇ ਨਾਮ ਹੈ ਜੋ ਚਾਰੇ ਖਿਡਾਰੀ ਸਮੇਂ ਰੁੜਕੀ ਦੀ ਟੀਮ ਵੱਲੋਂ ਖੇਡ ਰਹੇ ਨੇ। ਰੁੜਕੀ ਦਾ gogo, rurki ਦਾ ਸੋਹਣ ਔਰ ਦੂਸਰੇ ਪਾਸੇ ਘੋਦਾ ਦੇ ਨਾਲ ਦੁਗਾਲ ਵਾਲਾ ਨਰਿੰਦਰ ਬਿੱਟੂ। ਲਓ ਨਹੀਂ ਜਫਾ ਲੈ ਸਕਿਆ, ਪੁਆਇੰਟ ਖੀਰਾ ਵਾਲੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਸਾਬੀ ਦੀ, ਸਾਬੀ ਨਕੋਦਰੀਆ ਫਿਰ ਅਗਲੀ ਰੇਡ ਪਾਉਣ ਦੇ ਵਾਸਤੇ ਅੱਗੇ ਵਧਦਾ ਹੋਇਆ। ਦੇਖਦੇ ਵੀ ਚਾਰ ਖਿਡਾਰੀਆਂ ਦੇ ਉੱਪਰ ਹਮਲਾ ਇਸ ਨੌਜਵਾਨ ਦਾ। ਦੇਖੋ ਗੁੰਦਵੇ ਸਰੀਰ ਨੇ ਗੱਭਰੂਆਂ ਦੇ, ਚੁੰਗ ਚੁੰਗ ਬੂਰੀਆਂ ਜੁੱਸੇ ਕਮਾਲ ਦੇ ਨੇ। ਕੋਈ ਟਾਈਗਰ ਸਟੀਲ ਤੂਫਾਨ, ਕੋਈ ਰੁਸਤਮ ਜੰਪ ਤੇ ਚੀਤਾ ਕਹਾਵਦੇ ਨੇ। ਕਬੱਡੀ ਤੇ ਜੋਬਨ ਉਦੋਂ ਹੈ ਹੋਰ ਚੜਦਾ, 6 ਫੁੱਟ ਦੀ ਛਾਲ ਜਦੇ ਹੰਡਿਆਂ ਵਿੱਚ ਲਾਉਂਦੇ ਨੇ। ਅਰਜਨਾ ਅਵਾਰਡ ਜੇਤੂ ਕਬੱਡੀ 'ਚ ਹੋਏ ਪੈਦਾ, ਬਿਨਗ ਗੱਭਰੂ ਸੋਹਣੇ ਪੰਜਾਬ ਦੇ ਨੇ, ਬਿਨਗ ਗੱਭਰੂ ਸੋਹਣੇ ਪੰਜਾਬ ਦੇ ਨੇ, ਸੋਹਣੇ ਪੰਜਾਬ ਦੀ ਸੋਹਣੀ ਧਰਤੀ ਦੇ। ਲਓ ਕਪੂਰਥਲੀਆ ਅਗਲੀ ਰੇਡ ਪਾਉਂਦਾ ਹੋਇਆ, ਜ਼ਿਲ੍ਹਾ ਕਪੂਰਥਲੇ ਦਾ ਖੀਰਾ ਵਾਲੀ ਪਿੰਡ, ਬਾਬੇ ਨਾਨਕ ਦੀ ਧਰਤੀ ਸੁਲਤਾਨਪੁਰ ਲੋਧੀ ਦੇ ਏਰੀਏ ਦਾ ਨੌਜਵਾਨ ਗਗਨ। ਬਹੁਤ ਵਧੀਆ ਪੁਆਇੰਟ ਖੀਰਾ ਵਾਲੀ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਮਨਜਿੰਦਰ ਸਿੰਘ ਡੋਲੂ ਫਿਰ ਅੱਗੇ ਵਧਦਾ ਹੋਇਆ। ਇਹ ਨੌਜਵਾਨ ਰੁੜਕੀ ਵਾਲਾ, ਜਿਸ ਰੁੜਕੀ ਨੇ ਇੰਦਰਜੀਤ ਵਰਗੇ, ਫਿੰਡੀ ਵਰਗੇ, ਜੀਤੀ ਕੂਨਰ ਦੋ ਵਾਰ ਕੈਨੇਡਾ ਕੱਪ ਦਾ ਬੈਸਟ ਹੈ। ਕਦੀ ਸੋਹਣ ਦਾ ਨਾਮ ਦੁਨੀਆ ਦੇ ਮੈਦਾਨਾਂ ਦੇ ਵਿੱਚ ਗੂੰਜਦਾ ਔਰ ਗੋਗੋ ਦਾ ਨਾਮ ਦੁਨੀਆ ਦੇ ਮੈਦਾਨਾਂ ਦੇ ਵਿੱਚ ਗੂੰਜਦਾ। ਲਓ ਦੂਸਰੇ ਪਾਸੇ ਸੀਪੀ ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਖੁੱਚ ਕੱਢਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਢਾਕ ਮਿੱਤਰੋ। ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਮਿਹਨਤਾਂ ਦੇ ਦਾ ਲੱਗਦੇ ਨੇ। ਸਾਰੇ ਦਰਸ਼ਕ ਵੀਰਾਂ ਦਾ ਵੀ ਧੰਨਵਾਦ ਹੈ ਜੋ ਸਵੇਰ ਤੋਂ ਇਸ ਗਰਾਊਂਡ ਦੇ ਨਾਲ ਜੁੜੇ ਹੋਏ ਨੇ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਰੁੜਕੀ ਵੱਲੋਂ ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਹੈਪੀ ਨਕੋਦਰੀਆ ਅੱਗੇ ਵਧਦਾ ਹੋਇਆ। ਇਹ ਖੀਰਾ ਵਾਲੇ ਦੀ ਟੀਮ ਦਾ ਬਿਹਤਰੀਨ ਖਿਡਾਰੀ ਹੈ। ਰੁੜਕੀ ਦੇ ਚਾਰੇ ਤਿਆਰ ਬਰ ਤਿਆਰ ਨੇ ਨੌਜਵਾਨ, ਦੇਖਦੇ ਵੀ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ। ਆਓ ਇਧਰਲੇ ਪਾਸੇ ਰੁੜਕੀ ਵਾਲਾ ਸੋਹਣ ਸਿੰਘ, ਤਰਸੇਮ ਸਿੰਘ ਨੂੰ ਮਾਣ ਹੈ ਆਪਣੇ ਪੁੱਤ ਦੀ ਕਬੱਡੀ ਦੇ ਉੱਪਰ, ਮਾਂ ਸੁਰਿੰਦਰ ਕੌਰ ਨੂੰ ਮਾਣ ਹੈ ਪੁੱਤ ਦੀ ਕਬੱਡੀ ਦੇ ਉੱਪਰ। ਬਾਬਾ ਦਰਸ਼ਨ ਸਿੰਘ ਜੀ ਸਾਹਮਣੇ ਬੈਠੇ ਹੋਏ ਨੇ ਵੀ ਮੇਰੇ ਪੋਤੇ ਨੇ ਬਹੁਤ ਤਗੜਾ ਜੱਫਾ ਲਾਇਆ।
ਸਾਡੇ ਚਮਕੌਰ ਸਿੰਘ ਜੀ ਰੁੜਕੀ ਦੇ 100 ਰੁਪਇਆ, ਚਮਕੌਰ ਸਿੰਘ ਜੀ ਆਪ ਪੁੱਜਦੇ ਕਰਿਓ। ਸੋ 100 ਰੁਪਇਆ ਰੁੜਕੀ ਦੇ ਸੋਹਣ ਦੇ ਲਈ। ਨਰਿੰਦਰ ਟਵਾਲ ਜੀ ਰੁੜਕੀ ਦੇ ਸੋਹਣੀ 100 ਰੁਪਏ ਦਾ ਮਾਨ ਸਨਮਾਨ। ਜਿੰਦੂ ਜੀ ਫੜੋ ਮਾਰ ਦੇ ਗੱਫੇ ਨਾਲ ਖਿਡਾਰੀਆਂ ਦੇ ਲਈ। ਹੰਸਰੋਂ ਵਾਲੇ ਨਰਿੰਦਰ ਟਵਾਲ ਜੀ 100 ਰੁਪਏ ਰੁੜਕੀ ਦੇ ਸੋਹਣ ਦਾ ਮਾਣ ਕਰਦੇ ਹੋਏ Sabi Mallian ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ ਇੱਕ ਨੌਜਵਾਨ ਰੁੜਕੀ ਦੀ ਟੀਮ ਵੱਲੋਂ। ਲਓ ਦੂਸਰੇ ਪਾਸੇ ਦੇਖਦੇ ਵੀ ਗੁਰਜੀਤ ਸਿੰਘ ਜੰਜੂਆ ਨੱਥੂ ਚਾਲੀਆ, ਮਲੇਰ ਖਾਨਪੁਰ ਕਾਲਾ ਸਿੰਘਾਂ ਦੇ ਲਾਗੇ ਨੱਥੂ ਚਾਲ ਪਿੰਡ ਹੈ, ਵੱਡੇ ਵੱਡੇ ਖਿਡਾਰੀ ਪੈਦਾ ਹੋਏ ਨੇ। ਲਓ ਇਧਰਲੇ ਪਾਸੇ Sabi Mallian ਵਾਲਾ, ਬਹੁਤ ਵਧੀਆ ਪੁਆਇੰਟ ਰੁੜਕੀ ਦੇ ਲਈ। ਨਰਿੰਦਰ ਟਵਾਲ ਜੀ ਸਾਡੇ ਵੀਰ, ਸੋ Sabi Mallian ਦੇ ਵਾਸਤੇ 100 ਰੁਪਏ ਦਾ ਮਾਨ ਭੇਜਦੇ ਹੋਏ ਹੰਸਰੋਂ ਵਾਲੇ, ਧੰਨਵਾਦ ਆ। ਅਗਲੀ ਕਬੱਡੀ ਗਗਨ ਦੀ ਔਰ ਦੂਸਰੇ ਪਾਸੇ ਦੇਖਦੇ ਵੀ ਰੁੜਕੀ ਦੇ ਗੋਗੋ ਦੇ ਨਾਲ ਚੱਲਦਾ ਤੇ ਪੁਆਇੰਟ ਨੌਜਵਾਨ ਆਪਣੀ ਟੀਮ Khiranwali ਦੇ ਲਈ ਜੋੜਦਾ ਹੋਇਆ। ਚੱਲ ਵੀ ਨੌਜਵਾਨ, ਅਗਲੀ ਕਬੱਡੀ ਫਿਰ ਦੇਖਦੇ ਵੀ ਮਨਜਿੰਦਰ ਸਿੰਘ ਡੋਲੂ ਅਗਲੀ ਰੇਡ ਪਾਉਣ ਦੇ ਲਈ ਫਿਰ ਅੱਗੇ ਵਧਦਾ ਹੋਇਆ ਇਹ ਨੌਜਵਾਨ। ਬਹੁਤ ਸ਼ਾਨਦਾਰ ਤੇ ਜਾਨਦਾਰ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ। ਲਓ ਇਸ ਸਮੇਂ ਪਈ ਹੋਈ ਕਬੱਡੀ ਮਨਜਿੰਦਰ ਡੋਲੂ ਦੀ, ਕੌਣ ਜੱਫਾ ਲਾਵੇਗਾ? Khiranwali ਸੀਪੀ ਆਤਮ ਵਿਸ਼ਵਾਸ ਦੇ ਨਾਲ, ਪਰ ਇਧਰਲੇ ਪਾਸੇ ਡੋਲੂ ਭੱਜਾ ਜਾਂਦਾ। ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਇਹ ਨੌਜਵਾਨ। ਅਗਲੀ ਕਬੱਡੀ ਫਿਰ ਆਪਾਂ ਤੱਕੀਏ ਇਸ ਮੈਦਾਨ ਦੇ ਵਿੱਚ ਕਿ ਨੌਜਵਾਨ ਗਗਨ ਅਗਲੀ ਰੇਡ ਪਾਉਣ ਦੇ ਲਈ ਅੱਗੇ ਵਧਦਾ ਹੋਇਆ, ਦੇਖਦੇ ਵੀ ਕਿਹੋ ਜਿਹਾ ਕਮਾਲ ਹੋਵੇਗਾ। ਇਸ ਸਮੇਂ ਪਈ ਹੋਈ ਮੋਰ ਵਰਗੀ ਪੈਲ ਇਸ ਨੌਜਵਾਨ ਦੀ, ਖੇਡਾਂ ਦੇਖਿਆ ਬਹੁਤ ਜਹਾਨ ਅੰਦਰ, ਸੋਹਣੀ ਖੇਡ ਕਬੱਡੀ ਹੈ ਪੰਜਾਬੀਆਂ ਦੀ। ਲਓ ਇਧਰਲੇ ਪਾਸੇ ਕੋਦਾ ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਰੁੜਕੀ ਦੇ ਲਈ ਇੱਕ ਹੋਰ ਨੰਬਰ ਜੁੜਦਾ ਹੋਇਆ ਕੋਦਾ ਨੌਜਵਾਨ ਰੁੜਕੀ ਵਾਲਾ। ਰਣਜੀਤ ਸਿੰਘ ਜੀ ਸਾਡੇ ਵੀਰ ਕੋਦੇ ਦੇ ਵਾਸਤੇ 100 ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ। ਨਰਿੰਦਰ ਟਵਾਲ ਜੀ ਹੰਸਰੋਂ ਵਾਲੇ, ਉਹ ਵੀ ਕੋਦੇ ਦੇ ਵਾਸਤੇ 100 ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ, ਧੰਨਵਾਦ ਹੈ।
ਹਾਂਜੀ, ਡੋਲੂ ਨੂੰ 200 ਰੁਪਈਆ ਅਜੈਬ ਸਿੰਘ ਜੀ ਸਨਮਾਨ ਦਿੰਦੇ ਆ ਜੀ।
ਲਓ ਅਗਲੀ ਕਬੱਡੀ Sabi Mallian ਵਾਲਾ ਪਾਉਣ ਦੇ ਲਈ ਅੱਗੇ ਵਧਦਾ ਹੋਇਆ ਇਹ ਨੌਜਵਾਨ, ਹੱਥ ਪੈਰ ਲੱਤਾਂ ਬਾਹਾਂ ਹਰ ਕੋਈ ਮਾਰ ਲੈਂਦਾ। ਲਓ ਇਧਰਲੇ ਪਾਸੇ akalpuria, akalpuria Bhupinder Singh ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ Khiranwali ਦਾ। ਹੱਥ ਪੈਰ ਲੱਤਾਂ ਬਾਹਾਂ ਹਰ ਕੋਈ ਮਾਰ ਲੈਂਦਾ, ਬਿਨਾਂ ਸਿੱਖੇ ਨਾ ਬਣਦਾ ਡਰਾਈਵਰ ਗੱਡੀ ਦਾ। ਜੇ ਖੇਡਣੀ ਕਬੱਡੀ ਤਾਂ ਕਬੱਡੀ ਦੇ ਅਸੂਲ ਸਿੱਖੋ, ਐਵੇਂ ਰੌਲਾ ਪਾ ਕੇ ਜਲੂਸ ਜਿਹਾ ਨਹੀਂ ਕੱਢੀਦਾ। ਅੱਖਾਂ ਵਿੱਚ ਅੱਖਾਂ ਪਾ ਕੇ ਰੱਖੀਏ ਖਿਡਾਰੀ ਦੇ, ਗੁੱਟ ਗਿੱਟਾ ਲੱਕ ਫੜ ਕਦੇ ਨਹੀਂ ਉਹ ਛੱਡੀਦਾ। ਮਾਰਨੀ ਜੇ ਕੈਂਚੀ ਤਾਂ ਮਾਰੀਏ ਧਿਆਨ ਨਾਲ, ਬਣ ਜੇ ਨਾ ਖਤਰਾ ਸੱਟ ਕਿਤੇ ਵੱਢੀ ਦਾ। ਅੱਧੇ ਮਿੰਟ ਵਿੱਚ ਹੱਥ ਲਾ ਕੇ ਜਾਫੀ ਤਾਈਂ ਸੱਤੇ ਚਾਲ ਹੰਦਿਆਂ 'ਚ ਪਹੁੰਚਣਾ ਅਸੂਲ ਹੈ ਕਬੱਡੀ ਦਾ। ਸੱਤੇ ਚਾਲ ਹੰਦਿਆਂ 'ਚ ਪਹੁੰਚਣਾ ਅਸੂਲ ਹੈ ਕਬੱਡੀ ਦਾ। ਸੋਹਤਾ ਜੀ ਗੋਲੂ ਦੇ ਵਾਸਤੇ, ਗੋਲੂ ਦੇ ਵਾਸਤੇ 100 ਰੁਪਏ ਦਾ ਮਾਨ ਸਨਮਾਨ। akalpuria ਗੋਲੀ ਨਹੀਂ। ਹਾਂ, ਯਾਦਵੀਰ ਸੋਹਤਾ ਜੀ 100 ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਗੁਰਜੀਤ ਸਿੰਘ ਜੰਜੂਏ ਦੇ ਨਾਮ ਦੇ ਨਾਲ ਪ੍ਰਸਿੱਧ ਖਿਡਾਰੀ ਨੱਥੂ Khiranwali ਦੇ ਵਾਸਤੇ ਬਿਹਤਰੀਨ ਨੰਬਰ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 21-2100 ਰੁਪਈਆ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਮਾਨ ਸਨਮਾਨ ਦਿੱਤਾ ਜਾਵੇਗਾ। ਲਓ ਗਗਨ Khiranwali ਫਿਰ ਕਬੱਡੀ ਪਾਉਂਦਾ ਹੋਇਆ। ਜਦੋਂ ਕਪੂਰਥਲੇ ਤੋਂ ਆਇਆ ਫਤੂ ਢਿੰਗਾ, ਆਪਾਂ ਬਾਬੇ ਨਾਨਕ ਦੀ ਧਰਤੀ ਸੁਲਤਾਨਪੁਰ ਲੋਧੀ ਨੂੰ ਜਾਂਦੇ ਆ। ਇਸ ਖਿਡਾਰੀ ਦਾ ਪਿੰਡ Khiranwali ਫਤੂ ਢਿੰਗੇ ਦੇ ਬਿਲਕੁਲ ਲਾਗੇ, ਸੈਫਲਾਬਾਦ ਦੇ ਲਾਗੇ। ਲਓ ਇਧਰ ਪਾਸੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਇਹ ਗਗਨ ਨੌਜਵਾਨ Khiranwali ਹੈ। ਅਗਲੀ ਰੇਡ ਪਾਉਣ ਦੇ ਲਈ ਸਾਬੀ ਫਿਰ ਅੱਗੇ ਵਧਦਾ ਹੋਇਆ ਇਹ ਨੌਜਵਾਨ। ਪੰਜਾਬੀਆਂ ਦੀ ਇਹ ਮਹਿਬੂਬ ਦੁਨੀਆ ਦਾ ਸ਼ਿੰਗਾਰ ਬਣੀ ਹੋਈ ਖੇਡ ਵਿੱਚ ਚੱਲਦਾ ਹੋਇਆ। ਅੱਜ ਦੇਖਦੇ ਵੀ ਫਾਈਨਲ ਮੈਚ ਕਿੱਦਾਂ ਰੇਡ ਪੈਂਦੀ ਹੈ, ਫੈਲਾ ਕੇ ਬਾਹਾਂ ਤਾਈ ਲੋਕੋ, ਕਿਹੜਾ ਹੁਸ਼ਿਆਰੀ ਨਾਲ ਟੱਚ ਲਾ ਕੇ ਭੱਜਦਾ, ਕਿਹਦੀ ਡਾਜ ਕਿੱਦਾਂ ਦੀ ਤੇ ਕਿਹਦੀ ਭਾਂ ਦੀ, ਕਿਹੜਾ ਸਿੱਧਾ ਜਾਫੀ ਦੀ ਹੈ ਇੱਕ ਵਿੱਚ ਵੱਜਦਾ, ਮੂਹਰੇ ਕਿਵੇਂ ਖੜਦਾ ਕੋਈ ਚੀਨ ਦੀ ਦੀਵਾਰ ਵਾਂਗੂ, ਮਾਰ ਮਾਰ ਧੌਲਾ ਕੋਈ ਅੱਗ ਕਿਵੇਂ ਕੱਢਦਾ, ਕਿੱਦਾਂ ਗੁੱਟ ਫੜ ਹੁੰਦਾ, ਕਿੱਦਾਂ ਕੈਂਚੀ ਯਾਰੋ ਵੱਜਦੀ, ਕਿੱਦਾਂ ਬੰਦਾ ਭੱਜ ਭੱਜ ਬੰਦੇ ਵਿੱਚ ਵੱਜਦਾ। ਉਤਾਰ ਕੱਪੜੇ ਆਉਣਾ ਪੈਂਦਾ ਹੈ ਕਬੱਡੀ ਦੇ ਮੈਦਾਨ ਵਿੱਚ, ਸਭ ਕਾਸੇ ਦਾ ਹੈ ਫੇਰ ਪਤਾ ਲੱਗਦਾ, ਸਭ ਕਾਸੇ ਦਾ ਹੈ ਫੇਰ ਪਤਾ ਲੱਗਦਾ। ਮੱਲੀਆਂ ਦੇ ਸਾਬੀ ਦੀ 100 ਰੁਪਏ ਸਾਡੇ ਨਰਿੰਦਰ ਟਵਾਲ ਜੀ ਹੰਸਰੋਂ ਵਾਲੇ ਬਾਹਰ ਦੇ ਹੋਏ। ਲਓ ਰੁੜਕੀ ਵਾਲਾ ਸੋਹਣ ਸਟੀਲ ਬਾਡੀ ਦੇ ਤੌਰ ਤੇ ਜਾਣਿਆ ਜਾਂਦਾ ਦੁਨੀਆ ਦੇ ਖੇਡ ਮੈਦਾਨਾਂ ਦੇ ਵਿੱਚ। ਅਨੀਕੇਤ ਮਹਿੜੂ ਤੋਂ ਬਾਅਦ ਇਸ ਖਿਡਾਰੀ ਨੂੰ ਮਾਣ ਮਿਲਿਆ ਜੋ ਇਸ ਸਮੇਂ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਬਹੁਤ ਤਗੜਾ ਜੱਫਾ। ਇਸ ਜੱਫੇ ਤੋਂ ਖੁਸ਼ ਹੋ ਕੇ ਸਾਡੇ ਨਰਿੰਦਰ ਟਵਾਲ ਜੀ ਹੰਸਰੋਂ ਵਾਲੇ 500 ਰੁਪਇਆ ਰੁੜਕੀ ਦੇ ਸੋਹਣ ਦਾ ਮਾਣ ਕਰਦੇ ਹੋਏ। ਜਿੰਦੂ ਆ ਇਧਰਲੇ ਪਾਸੇ।
ਹਾਂਜੀ, ਸਾਬਕਾ ਸਰਪੰਚ ਅਜੈਬ ਸਿੰਘ ਵੱਲੋਂ ਸੋਹਣ ਸਿੰਘ ਲਈ 200 ਰੁਪਏ।
ਚਮਕੌਰ ਸਿੰਘ ਜੀ 100 ਰੁਪਏ ਰੁੜਕੀ ਦੇ ਸੋਹਣ ਲਈ ਮਾਣ ਪੈਂਦੇ ਹੋਏ, ਬਹੁਤ ਬਹੁਤ ਧੰਨਵਾਦ। ਰੁੜਕੀ ਦੇ ਸੋਹਣ ਦੇ ਵਾਸਤੇ 100 ਰੁਪਏ ਦੇ ਮਾਨ ਸਨਮਾਨ ਨੇ, ਬਹੁਤ ਬਹੁਤ ਧੰਨਵਾਦ। ਲਓ ਸਾਬੀ ਮੱਲੀ ਵਾਲਾ ਅਗਲੀ ਰੇਡ ਪਾਉਂਦਾ ਹੋਇਆ ਨਕੋਦਰ ਦੇ ਏਰੀਏ ਦਾ ਇਹ ਨੌਜਵਾਨ। ਦੁਆਬੇ ਦੀ ਧਰਤੀ ਦੇ ਨਕੋਦਰ ਤੇ ਆਦਮਪੁਰ ਦੋ ਤਹਿਸੀਲਾਂ ਮਸ਼ਹੂਰ ਨੇ। ਲਓ ਪੰਜਾਬੀਆਂ ਦੀ ਖੇਡ ਕਬੱਡੀ ਦੁਨੀਆ ਦੇ ਵਿੱਚ ਮਸ਼ਹੂਰ, ਇੱਕ ਪਾਸੇ akalpuria ਗੋਲੀ, ਦੂਸਰੇ ਪਾਸੇ ਸਾਬੀ ਮੱਲੀ ਵਾਲਾ। ਲਓ ਲਾ ਲਾ ਕੇ ਮਾਰਦਾ ਹੋਇਆ, ਬਹੁਤ ਵਧੀਆ ਪੁਆਇੰਟ। ਸਾਬੀ ਨੇ 100 ਰੁਪਏ ਸਾਡੇ ਨਰਿੰਦਰ ਟਵਾਲ ਜੀ ਹੰਸਰੋ ਵਾਲੇ ਮਾਣ ਭੇਜਦੇ ਹੋਏ, ਬਹੁਤ ਬਹੁਤ ਧੰਨਵਾਦ। ਹਾਲ ਸਮਾਂ ਬਿੱਲੂ ਰੁੜਕੀ ਵਾਲਾ ਦੱਸੇਗਾ ਵੀ ਹਾਲ ਸਮੇਂ ਦੇ ਕੀ ਅੰਕ ਨੇ, ਆਪਾਂ ਦਰਸ਼ਕਾਂ ਦੇ ਨਾਲ ਹਰ ਸਮੇਂ ਦੇ ਅੰਕ ਸਾਂਝੇ ਕਰਾਂਗੇ। ਲਓ ਰੁੜਕੀ ਦੇ ਨੰਬਰ ਨੇ 11.5 ਤੇ Khiranwali ਦੇ ਨੰਬਰ ਨੇ 12। ਤਾੜੀਆਂ ਮਾਰ ਦਿਓ। ਰੁੜਕੀ ਦੇ 11.5 ਤੇ Khiranwali ਦੇ 12 ਨੰਬਰ। ਹਾਫ ਸਮੇਂ ਦੇ ਵਿੱਚ ਅੱਧੇ ਨੰਬਰ ਦਾ ਫਰਕ ਹੈ। ਰੁੜਕੀ 11.5 ਤੇ Khiranwali ਦੇ 12 ਨੰਬਰ। ਬੜਾ ਫਸਵਾਂ ਤੇ ਬੜਾ ਰੌਚਕ ਮੈਚ ਹੈ। ਇੱਕ ਅੱਧੇ ਨੰਬਰ ਦੇ ਨਾਲ ਜਿੱਤਾਂ ਹਾਰਾਂ ਦੇ ਫੈਸਲੇ ਹੋਣ ਵਾਲੀ ਗੱਲ ਹੋਵੇਗੀ। ਬਹੁਤ ਤਗੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਬਹੁਤ ਤਗੜਾ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ। 11.5 ਤੇ 12 ਅੰਕੜਾ ਦੇਖਦੇ ਵੀ ਕਿਹੜੀ ਟੀਮ ਜਿੱਤ ਹਾਸਲ ਕਰਦੀ ਹੈ। ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਜਿੱਥੇ ਰੇਡਾਂ ਪੈਂਦੀਆਂ ਉੱਥੇ ਧਰਤੀ ਵਿੱਚ ਪੈਂਦੇ ਛੇਕ, ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਹੈ ਵੇਖ। ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ, ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਲਓ ਇੱਕ ਪਾਸੇ ਪੰਮਾ ਆਪਣੀ ਟੀਮ ਦੇ ਖਿਡਾਰੀਆਂ ਨੂੰ ਸ਼ਾਬਾਸ਼ੀ ਦਿੰਦਾ ਹੋਇਆ, ਦੂਸਰੇ ਪਾਸੇ ਕਬੱਡੀ ਦਾ ਸੁਪਰਸਟਾਰ ਮਸੀਹਾਂ ਵਾਲਾ ਕੁਲਜੀਤ ਆਪਣੀ ਟੀਮ ਦੇ ਖਿਡਾਰੀਆਂ ਨੂੰ, ਰੁੜਕੀ ਦੇ ਖਿਡਾਰੀਆਂ ਨੂੰ ਸ਼ਾਬਾਸ਼ੀ। ਲਓ ਇਧਰਲੇ ਪਾਸੇ ਰੁੜਕੀ ਵਾਲਾ ਸੋਹਣ ਸਿੰਘ ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ Khiranwali ਚੰਨੇ ਦਾ ਇਧਰਲੇ ਪਾਸੇ ਇਸ਼ਾਰਾ ਕਿ ਪੁਆਇੰਟ ਨੌਜਵਾਨ ਧਾਵੀ ਦੇ ਹਿੱਸੇ ਹੋ ਜਾਂਦਾ ਹੈ। ਖੂਨ ਪਸੀਨਾ ਇੱਕ ਇੱਥੇ ਭਿੜਦਾ ਜਦੋਂ ਇਹ ਧਾਵੀ ਦੇ ਨਾਲ ਜਾਫੀ, 30 ਸਕਿੰਟਾਂ 'ਚ ਹਰਾ ਕੇ ਪੈ ਜਿੱਤਣਾ, ਪੱਟ ਤੇ ਤਾਂ ਜਾ ਕੇ ਹੁੰਦੀ ਏ ਮਾਰ ਥਾਪੀ। ਤਾੜੀ ਦਰਸ਼ਕਾਂ ਦੀ ਇੰਨੀ ਨਾ ਸੁਣੇ ਸੌਖੀ, ਤਾਕਤ ਗਿੱਟਿਆਂ ਤੱਕ ਉਦੋਂ ਹੈ ਜਾਏ ਨਾਪੀ। ਐਨੇ ਸੌਖੇ ਨਹੀਂ ਬਿਣਗ ਸਨਮਾਨ ਮਿਲਦੇ, ਡੌਣੀ ਤਲਵਾਰ ਅੱਗੇ ਵਾਂਗ ਢਾਲਦੇ ਪਏ ਛਾਤੀ, ਡੌਣੀ ਤਲਵਾਰ ਅੱਗੇ ਵਾਂਗ ਢਾਲਦੇ ਪਏ ਛਾਤੀ। ਬਹੁਤ ਤਗੜਾ ਮੈਚ ਹੈ ਦੋਵਾਂ ਟੀਮਾਂ ਦੇ ਦਰਮਿਆਨ। ਲਓ ਅਗਲੀ ਕਬੱਡੀ ਇਸ ਸਮੇਂ ਮੈਦਾਨ ਨੌਜਵਾਨ ਦੇਖਦੇ ਵੀ ਵਾਹ, ਦੁਗਾਲ ਵਾਲਾ ਨਰਿੰਦਰ ਬਿੱਟੂ ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ।
ਹਾਂਜੀ, ਸੋਹਣ ਰੁੜਕੀ ਵਾਲੇ ਲਈ ਉਹਨਾਂ ਦੇ ਗਵਾਂਢੀ ਸਰਦਾਰ ਸਰੂਪ ਸਿੰਘ ਜੀ ਯੂਕੇ ਵਾਲੇ 1000 ਰੁਪਇਆ ਸਪੈਸ਼ਲ ਇਨਾਮ ਦਿੰਦੇ ਆ। ਸਰਦਾਰ ਸਰੂਪ ਸਿੰਘ ਜੀ ਯੂਕੇ ਵਾਲੇ ਸੋਹਣ ਸਿੰਘ ਲਈ ਜੀ।
ਲਓ ਇਧਰ ਪਾਸੇ ਕਬੱਡੀ ਦਾ ਨਜ਼ਾਰਾ, ਸਾਬੀ ਨਕੋਦਰੀਆ ਔਰ ਦੂਸਰੇ ਪਾਸੇ ਦੇਖਦੇ ਵੀ ਗੁਰਜੀਤ ਸਿੰਘ ਜੰਜੂਆ ਨੱਥੂ ਚਾਲੀਆ। ਇਹ ਨੌਜਵਾਨ ਸਾਡੇ ਚਲਵੰਤ ਸਿੰਘ ਇੰਗਲੈਂਡ ਵਾਲਿਆਂ ਦਾ ਫੈਸਲਾ ਕਿ ਪੁਆਇੰਟ ਰੁੜਕੀ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਨੌਜਵਾਨਾਂ ਪਾ ਫਿਰ ਅਗਲੀ ਕਬੱਡੀ, ਅਗਲੀ ਰੇਡ ਪਾਉਣ ਦੇ ਵਾਸਤੇ ਅੱਗੇ ਵਧਦਾ ਹੋਇਆ ਇਹ ਨੌਜਵਾਨ। ਦੇਖਦੇ ਵੀ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ। ਸਮੇਂ ਦੀ ਫਿਰ ਉਡੀਕ ਚੱਲਦੀ ਹੋਈ। ਇਹ ਗੱਭਰੂ ਦੇਸ਼ ਪੰਜਾਬ ਦੇ ਦੇਖੋ ਜੁੱਸਿਆਂ ਦੇ ਵਿੱਚ ਜਾਨ, ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ। ਲਓ ਦੁਗਾਲ ਵਾਲਾ ਨਰਿੰਦਰ ਬਿੱਟੂ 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 ਆਤਮ ਵਿਸ਼ਵਾਸ ਦੇ ਨਾਲ ਲੱਗੀ ਹੋਈ ਕਹਿੰਦੀ ਤਾੜੀਆਂ ਇਸ ਖਿਡਾਰੀ ਦੇ ਵਾਸਤੇ।
ਤਾੜੀਆਂ।
ਚਮਕੌਰ ਵਾਲੇ ਦੁਗਾਲ ਦੇ ਬਿੱਟੂ ਲਈ 100 ਰੁਪਏ ਦੇ ਮਾਨ ਸਨਮਾਨ ਨੇ, ਧੰਨਵਾਦ। ਸਾਡੇ ਸੁਰਿੰਦਰ ਅਟਵਾਲ ਜੀ, ਨਰਿੰਦਰ ਅਟਵਾਲ ਜੀ ਹੰਸਰੋਂ ਵਾਲੇ ਦੁਗਾਲ ਵਾਲੇ ਬਿੱਟੂ ਦੇ ਲਈ 100 ਰੁਪਏ ਦਾ ਮਾਣ ਕਰਦੇ।
ਅਮਨ ਕੂਲਰ ਜੀ ਮੀਡੀਆ ਦੀ ਜਾਣੀ ਪਛਾਣੀ ਸ਼ਖਸੀਅਤ ਹੈ, ਉਹ 500 ਰੁਪਇਆ ਦੁਗਾਲ ਦੇ ਬਿੱਟੂ ਦਾ ਮਾਣ ਕਰਦੇ ਹੋਏ ਅਮਨ ਕੂਲਰ ਜੀ ਇੰਗਲੈਂਡ ਵਾਲੇ, ਬਹੁਤ ਬਹੁਤ ਧੰਨਵਾਦ। ਔਰ ਸੰਦੀਲਾ ਬॉय ਹਾਈ ਫਾਈ ਡੀਜੇ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੋ ਜਿਨ੍ਹਾਂ ਦੀਆਂ ਬੜੀ ਅੱਛੀਆਂ ਸੇਵਾਵਾਂ ਨੇ, ਸੰਦੀਲਾ DJ and light sound service ਦਾ ਧੰਨਵਾਦ ਔਰ ਅਮਰ ਟੈਂਟ ਹਾਊਸ ਦਾ ਧੰਨਵਾਦ। ਇਧਰਲੇ ਪਾਸੇ ਕਬੱਡੀ ਗੋਗੋ ਦੇ ਸਤਿਕਾਰਯੋਗ ਪਿਤਾ ਸਾਹਿਬ ਕੇਵਲ ਸਿੰਘ ਜੀ ਦੁਗਾਲ ਦੇ ਬਿੱਟੂ ਲਈ 100 ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਸਰਦਾਰ ਕੇਵਲ ਸਿੰਘ ਜੀ ਕੂਨਰ ਸਾਹਿਬ ਗੋਗੋ ਦੇ ਸਤਿਕਾਰਯੋਗ ਪਿਤਾ ਜੀ 100 ਰੁਪਏ ਦੁਗਾਲ ਦੇ ਨਰਿੰਦਰ ਬਿੱਟੂ ਲਈ ਮਾਣ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਲਓ ਕਬੱਡੀ ਦਾ ਨਜ਼ਾਰਾ ਇਸ ਸਮੇਂ ਮੈਦਾਨ ਦੇ ਵਿੱਚ ਆਪਾਂ ਤੱਕਦੇ ਹਾਂ। ਸਾਬੀ ਨਕੋਦਰੀਆ ਅਗਲੀ ਰੇਡ ਪਾਉਂਦਾ ਹੋਇਆ। ਦੇਖੋ ਗੁੰਦਵੇਂ ਸਰੀਰ ਨੇ ਗੱਭਰੂਆਂ ਦੇ, ਚੁੰਗ ਚੁੰਗ ਬੂਰੀਆਂ ਜੁੱਸੇ ਕਮਾਲ ਦੇ ਨੇ। ਕੋਈ ਟਾਈਗਰ ਸਟੀਲ ਤੂਫਾਨ, ਕੋਈ ਰੁਸਤਮ ਜੰਪ ਤੇ ਚੀਤਾ ਖਾਮਦੇ ਨੇ। ਕਬੱਡੀ ਤੇ ਜੋਬਨ ਉਦੋਂ ਹੈ ਹੋਰ ਚੜਦਾ, 6 ਫੁੱਟ ਦੀ ਛਾਲ ਜਦ ਹੰਦਿਆਂ ਵਿੱਚ ਲਾਉਂਦੇ ਨੇ। ਅਰਜਨਾ ਅਵਾਰਡ ਜੇਤੂ ਕਬੱਡੀ ਦੇ ਹੋਏ ਪੈਦਾ, ਬਿਨਕ ਗੱਭਰੂ ਸੋਹਣੇ ਪੰਜਾਬ ਦੇ ਨੇ। ਲਾਓ ਪੰਜਾਬ ਦੀ ਧਰਤੀ, akalpuria akalpuria ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਨਹੀਂ ਰੀਸਾਂ ਕਬੱਡੀ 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 ਵਾਹ! ਸਾਬੀ ਲਈ ਨਰਿੰਦਰ ਕੁਮਾਰ ਜੀ ਹੰਸਰੋਂ ਵਾਲੇ 100 ਰੁਪਈਆ, ਚਮਕੌਰ ਸਿੰਘ ਜੀ 100 ਰੁਪਈਆ, Sabi Mallian ਦੇ ਲਈ ਬਾਹਰ ਭੇਜੇ ਹੋਏ ਬਹੁਤ ਬਹੁਤ ਧੰਨਵਾਦ। ਸਾਡੇ ਨਰਿੰਦਰ ਅਟਵਾਲ ਹੰਸਰੋ, ਅਮਨ ਕੂਲਰ ਜੀ ਇੰਗਲੈਂਡ ਦੇ ਬਰਮਿੰਘਮ ਦੇ ਵਿੱਚ ਰਹਿੰਦੇ ਨੇ, ਧੰਨਵਾਦ ਹੈ। ਸੋ ਵੱਡਾ ਮਾਨ ਸਨਮਾਨ ਸਾਬੀ ਦੇ ਵਾਸਤੇ ਭੇਜੇ ਹੋਏ ਬਹੁਤ ਬਹੁਤ ਧੰਨਵਾਦ। ਔਰ ਸਾਡੇ ਕੁਲਵਿੰਦਰ ਸਿੰਘ ਜੀ USA ਤੋਂ, ਸਾਡੇ ਅਵਤਾਰ ਸਿੰਘ ਜੀ ਤਾਰਾ, ਧੰਨਵਾਦ ਹੈ। ਸਾਡੇ ਹਰਮੇਸ਼ ਸਿੰਘ ਜੀ ਕਿਧਰੇ ਪਾਸੇ ਨੇ, ਮੈਚ ਖੇਡਣ ਕਰਕੇ ਲੇਟ ਹੋ ਗਏ, ਉਹ ਕਹਿੰਦੇ ਵੀ 500 ਰੁਪਈਆ ਸਾਬੀ ਦੇ ਲਈ ਮੇਰੇ ਵੱਲੋਂ ਮਾਨ ਸਨਮਾਨ ਹੋਵੇਗਾ। ਚਮਕੀਲਾ ਤੇ ਹਰਮੇਸ਼ ਕਹਿੰਦੇ ਵੀ ਆਸਟ੍ਰੇਲੀਆ ਦੇ ਵਿਆਨਾਂ ਦੇ ਵਿੱਚ ਵਸੇ ਹੋਏ ਇਹ ਸਾਡੇ ਵੀਰ ਵੱਡਾ ਮਾਨ ਸਨਮਾਨ ਇਹਨਾਂ ਖਿਡਾਰੀਆਂ ਦੇ ਕਰਦੇ ਹੋਏ। ਪ੍ਰਧਾਨ ਕੁਲਵਿੰਦਰ ਸਿੰਘ ਜੀ ਕਿਧਰੇ ਪਾਸੇ ਨੇ, ਉਹਨਾਂ ਨੂੰ ਬੇਨਤੀ ਵੀ ਆ ਜਾਓ ਇੱਧਰ, ਇਧਰੇ ਪਾਸੇ ਚੱਲ ਕੇ ਮੈਚ ਫਾਈਨਲ ਹੈ ਔਰ ਆਖਰੀ ਪਲਾਂ ਦੇ ਵਿੱਚ ਗੱਲ ਹੋਣ ਵਾਲੀ ਹੈ। ਇਸ ਸਮੇਂ ਅਗਲੀ ਰੇਡ ਪਈ ਹੋਈ ਹੈਪੀ ਨਕੋਦਰੀਏ ਦੀ, ਦੇਖਦੇ ਵੀ ਕਿਹੜਾ ਨੌਜਵਾਨ ਰੁੜਕੀ ਵਾਲਾ ਟਾਈਗਰ। ਇਧਰੇ ਪਾਸੇ ਦੇਖਦੇ ਵੀ ਆਹ ਨੌਜਵਾਨ ਕੋਦਾ ਬਹੁਤ ਤਗੜਾ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਰੁੜਕੀ ਦੇ ਨਾਮ ਨੂੰ ਪ੍ਰਸਿੱਧ ਕਰਕੇ ਦੁਨੀਆ ਦੇ ਵਿੱਚ। ਕਹਿੰਦੇ ਵੀ ਮਹੇੜੂ ਵਾਲਾ ਕੋਦਾ ਰੁੜਕੀ ਲਈ ਖੇਡਦਾ ਖੇਡਦਾ, ਕਦੀ ਕੀਪੇ ਦਾ ਨਾਮ, ਕਦੀ ਡਮਰੂ ਦਾ ਨਾਮ। ਲਾਓ ਇਧਰਲੇ ਪਾਸੇ, ਵਾਹ, ਬਹੁਤ ਵਧੀਆ ਪੁਆਇੰਟ। ਛੱਡ ਵੀ ਛੱਡ ਨੌਜਵਾਨ, ਸਮਾਂ ਮੁੱਕ ਗਿਆ। ਪੁਆਇੰਟ ਕੁੱਦੇ ਦਾ, ਕੁੱਦੇ ਲਈ 100 ਰੁਪਈਆ ਰਣਜੀਤ ਸਿੰਘ ਜੀ ਤੇ ਸਾਡੇ ਚਮਕੌਰ ਸਿੰਘ ਜੀ, ਹਰਮੇਸ਼ ਕੂਨਰ ਜੀ 100 ਰੁਪਈਆ, ਨਰਿੰਦਰ ਟਵਾਲ ਜੀ ਹੰਸਰੋਂ ਵਾਲੇ 100 ਰੁਪਈਆ ਕੁੱਦੇ ਦਾ ਮਾਣ ਕਰਦੇ ਹੋਏ ਬਹੁਤ ਬਹੁਤ ਧੰਨਵਾਦ। ਲਾਓ ਮਨਜਿੰਦਰ ਸਿੰਘ ਡੋਲੂ ਰੁੜਕੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਫਿਰ ਅੱਗੇ ਵਧਦਾ ਹੋਇਆ। ਰੁੜਕੀ ਪਿੰਡ ਦੁਆਬੇ ਦਾ ਦੁਨੀਆ ਦੇ ਵਿੱਚ ਕਬੱਡੀ ਦੇ ਇਤਿਹਾਸ ਦੇ ਸੁਨਹਿਰੀ ਪੰਨੇ ਦੇ ਉੱਪਰ ਨਾਮ ਲਿਖਿਆ ਗਿਆ। ਜਾਂ ਕਹਿੰਦੇ ਸੁਰਖਪੁਰ ਦਾ, ਜਾਂ ਲਖਣ ਕੇ ਪੱਡਿਆਂ ਦਾ, ਜਾਂ ਕਹਿੰਦੇ ਪੜਾਲ ਦੋਨੇ ਦਾ, ਜਾਂ ਸਿੱਧਵਾਂ ਦੋਨਾਂ ਦਾ, ਜਾਂ ਰੁੜਕੀ ਦਾ, ਦੁਆਬੇ ਦੇ ਬੜੇ ਪ੍ਰਸਿੱਧ ਪਿੰਡ ਨੇ। ਲਾਓ ਇਧਰ ਪਾਸੇ, ਇੱਕ ਪਾਸੇ ਦੇਖਦੇ ਵੀ ਡੋਲੂ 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 ਔਰ ਦੂਸਰੇ ਪਾਸੇ ਕੀਪਾ। ਕਮਾਲ ਦੀ ਕਬੱਡੀ ਤੇ ਕਮਾਲ ਦਾ ਜੱਫਾ।
ਚਮਕੌਰ ਸਿੰਘ ਜੀ ਡੋਲੂ ਲਈ 100 ਰੁਪਏ ਦਾ ਮਾਣ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ ਚਮਕੌਰ ਦੇ ਵਾਸਤੇ ਸਾਡੇ ਡੋਲੂ ਜੀ, ਚਮਕੌਰ ਸਿੰਘ ਜੀ ਡੋਲੂ ਲਈ 100 ਰੁਪਏ ਦਾ ਮਾਨ ਸਨਮਾਨ।
ਹਾਂਜੀ, ਅਜੈਬ ਸਿੰਘ ਵੱਲੋਂ, ਸਰਪੰਚ, ਸਾਬਕਾ ਸਰਪੰਚ ਅਜੈਬ ਸਿੰਘ ਵੱਲੋਂ 200 ਰੁਪਈਆ ਜੀ।
ਗਗਨ ਦੀ ਕਬੱਡੀ। ਲਾਓ,
ਲਓ ਜੀ।
ਖੁਦਾ ਬਹੁਤ ਤਗੜਾ ਜੱਫਾ ਲਾਉਂਦਾ ਹੋਇਆ। ਯਾਦਵੀਰ ਸਿੰਘ ਜੀ ਸਹੋਤਾ ਮਾਨ ਗਲੀਏ ਤੋਖੀ ਦਾ ਬੇਟਾ ਕੈਨੇਡਾ ਦੇ ਟੋਰਾਂਟੋ ਤੋਂ 100 ਰੁਪਇਆ ਕੁੱਦੇ ਲਈ ਧੰਨਵਾਦ। ਨਰਿੰਦਰ ਟਵਾਲ ਜੀ ਹੰਸਰੋਂ ਵਾਲੇ, ਉਹ ਵੀ 100 ਰੁਪਇਆ ਕੁੱਦੇ ਦਾ ਮਾਣ ਕਰਦੇ ਹੋਏ ਬਹੁਤ ਬਹੁਤ ਧੰਨਵਾਦ। ਸੋ ਬਿੱਲੂ ਜੀ ਦੱਸਣਗੇ ਵੀ ਜਿਹੜੇ ਹੈ, ਧੰਨਵਾਦ। ਬਿੱਲੂ ਜੀ ਦੱਸੋ ਇਹਦੇ ਲਈ ਬਹੁਤ ਬਹੁਤ ਧੰਨਵਾਦ। ਹੈਲੋ, ਆ ਖੀਰਾਂਵਾਲੀ ਦੇ 15 ਨੰਬਰ ਤੇ ਰੁੜਕੀ ਦੇ 21 ਨੰਬਰ। ਖੀਰਾਂਵਾਲੀ ਦੇ 15 ਤੇ ਰੁੜਕੀ ਦੇ 21, ਖੀਰਾਂਵਾਲੀ ਸੈਕੰਡ ਤੇ ਰੁੜਕੀ ਫਸਟ।
ਦੋਸਤੋ, ਤੁਸੀਂ ਇਹ ਮੈਚ ਵੇਖਿਆ, ਵੇਖਣਯੋਗ ਮੈਚ ਸੀ, ਵਧੀਆ ਜੱਫੇ ਦੇਖਣ ਨੂੰ ਮਿਲੇ, ਵਧੀਆ ਰੇਡਾਂ ਦੇਖਣ ਨੂੰ ਮਿਲੀਆਂ। ਔਰ ਤੁਹਾਨੂੰ ਦੱਸ ਦਈਏ ਕਿ ਇਸ ਮੈਚ ਦੇ ਵਿੱਚੋਂ ਜਿਹੜਾ ਰੁੜਕੀ ਵਿਨ ਕਰ ਗਿਆ, ਰੁੜਕੀ ਇਸ ਮੈਚ ਨੂੰ ਜਿੱਤ ਗਿਆ। ਔਰ ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਅਵੇਲੇਬਲ ਕਰਾਉਂਦੇ ਰਹਿਣਾ। ਇਹ ਦੋ ਵੀਡੀਓ ਅਸੀਂ ਤੁਹਾਡੇ ਲਈ ਸ਼ਾਰਟ ਲਿਸਟ ਕੀਤੀਆਂ ਨੇ, ਜਿਨ੍ਹਾਂ ਨੂੰ ਤੁਸੀਂ ਕਲਿੱਕ ਕਰਕੇ ਜਿਹੜੇ ਹੋਰ ਵਧੀਆ ਮੈਚ ਵੀ ਦੇਖ ਸਕਦੇ ਹੋ। ਨਾਲ ਹੀ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਔਰ ਨਾਲ ਹੀ ਸਾਡਾ ਜਿਹੜਾ Facebook page ਹੈ Kabaddi365.com, ਉਹਨੂੰ ਵੀ ਲਾਈਕ ਜ਼ਰੂਰ ਕਰੋ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।